ਸਤਿ ਸ਼੍ਰੀ ਅਕਾਲ ਜੀ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਤੇ ਪਿਛਲੇ ਦੋ ਤਿੰਨ ਦਿਨ ਤੋਂ ਕਾਫੀ ਤੂ ਤੂ ਮੈਂ ਮੈਂ ਹੋ ਰਹੀ ਹੈ। ਉੱਥੇ ਹੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਦੇ ਸਮਾਜ ਭਲਾਈ ਕਾਰਜਾਂ ਨੂੰ ਫੇਲ ਕਹਿ ਕੇ ਲੱਖਾਂ ਪੰਜਾਬੀਆਂ ਦੇ ਅਹ, ਜਿਹੜੀ ਆ ਸੇਵਾ ਦੀ ਤੋਹੀਨ ਕੀਤੀ ਹੈ। ਮੈਂ ਇੱਥੇ ਇੱਕ ਗੱਲ ਕਲੀਅਰ ਕਰ ਦਿਆਂ ਕਿ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਇੱਕ ਮਾਡਲ ਨਹੀਂ, ਇੱਕ ਮਿਸ਼ਨ ਹੈ ਤੇ ਮਿਸ਼ਨ ਕਦੀ ਵੀ ਫੇਲ ਨਹੀਂ ਹੁੰਦਾ। ਲੱਖਾਂ ਸੰਗਤਾਂ ਦੇ ਕਾਰਜ 'ਚ ਹਿੱਸਾ ਬਣਦੀਆਂ ਨੇ ਸੰਤ ਸੀਚੇਵਾਲ ਜੀ ਦੇ ਮਿਸ਼ਨ ਦੇ ਵਿੱਚ। ਦੇਸ਼ ਦੇ ਰਾਸ਼ਟਰਪਤੀ ਤੋਂ ਲੈ ਕੇ ਵੱਖ-ਵੱਖ ਸਟੇਟਾਂ ਦੇ ਮੁੱਖ ਮੰਤਰੀਆਂ ਤੱਕ ਇਸ ਮਿਸ਼ਨ ਨੂੰ ਦੇਖਣ ਆਉਂਦੇ ਨੇ। ਸੰਤ ਬਲਵੀਰ ਸਿੰਘ ਜੀ ਨੇ ਮਿਸ਼ਨ ਸ਼ੁਰੂ ਕੀਤਾ ਹੋਇਆ, ਚਾਹੇ ਉਹ ਪਵਿੱਤਰ ਕਾਲੀ ਵੇਈਂ ਦਾ ਹੋਵੇ, ਚਾਹੇ ਬੁੱਢੇ ਨਾਲੇ ਦੀ ਗੱਲ ਹੋਵੇ, ਚਾਹੇ ਪਿੰਡਾਂ ਦੀਆਂ ਸੜਕਾਂ ਬਣਾਉਣ ਦੀ ਗੱਲ ਹੋਵੇ, ਚਾਹੇ ਕੋਈ ਰਸਤੇ ਪੱਕੇ ਕਰਨ ਦੀ ਗੱਲ ਹੋਵੇ, ਬਹੁਤ ਵੱਡੇ ਮਿਸ਼ਨ ਦੇ ਵਿੱਚ ਬਾਬਾ ਜੀ ਅੱਗੇ ਵਧ ਰਹੇ ਨੇ ਔਰ ਸੰਗਤਾਂ ਉਹਨਾਂ ਦੇ ਨਾਲ ਆ। ਜੇ ਆਪਾਂ ਗੱਲ ਕਰੀਏ ਸੀਚੇਵਾਲ ਮਾਡਲ, ਜਿਹੜਾ ਛੱਪੜ ਤਿਆਰ ਕਰਨ ਦਾ ਮਾਡਲ ਸੀ, ਤੇ ਖੁਦ ਬਾਜਵੇ ਦੀ ਸਰਕਾਰ ਨੇ ਜਦੋਂ ਇਹ ਇਲੈਕਸ਼ਨ ਖੁਦ ਬਾਜਵਾ ਸਾਹਿਬ ਹਾਰ ਚੁੱਕੇ ਸੀ, ਕਾਂਗਰਸ ਅਹ, ਵੱਲੋਂ ਜਦੋਂ ਇਹ ਐਮਐਲਏ ਦੀ ਇਲੈਕਸ਼ਨ ਹਾਰੇ ਤੇ ਇਹ ਐਮਪੀ ਚੁਣੇ ਗਏ ਸੀ, ਉਸ ਤੋਂ ਬਾਅਦ ਕਾਂਗਰਸ ਸਰਕਾਰ ਨੇ ਖੁਦ ਸੀਚੇਵਾਲ ਜੀ ਦੇ ਕੋਲੋਂ ਆਗਿਆ ਲੈ ਕੇ ਇਸ ਨੂੰ ਥਾਪਰ ਮਾਡਲ ਦੇ ਵਿੱਚ ਬਦਲਿਆ ਸੀ। ਪੰਜਾਬ ਵਿੱਚ ਆਏ ਹੜ੍ਹਾਂ ਵਿੱਚ ਭਾਵੇਂ ਸੰਗਤਾਂ ਨੂੰ ਬੇੜੀਆਂ ਰਾਹੀਂ ਜਾ ਕੇ ਲੰਗਰ ਛਕਾਉਣਾ ਹੋਵੇ, ਭਾਵੇਂ ਬੰਨ੍ਹ ਬੰਨ੍ਹਣੇ ਹੋਣ, ਹਰ ਕੰਮ ਵਿੱਚ ਸੰਤ ਜੀ ਪਹਿਲਾਂ ਹਾਜ਼ਰ ਹੁੰਦੇ ਆ। ਪੰਜਾਬ ਤੋਂ ਮੁਸੀਬਤ ਆਈ, ਜਦੋਂ ਵੀ ਕਿਤੇ ਵੀ ਆਈ, ਸੰਤ ਸੀਚੇਵਾਲ ਜੀ ਸਭ ਤੋਂ ਮੋਹਰੀ ਹੁੰਦੇ ਆ। ਜਿਸ ਮਾਡਲ ਨੂੰ ਤੁਸੀਂ ਫੇਲ ਕਹਿ ਰਹੇ ਹੋ ਬਾਜਵਾ ਸਾਹਿਬ, ਪੂਰੇ ਦੇਸ਼ ਵਿੱਚ ਕਈ ਸੂਬਿਆਂ ਨੇ ਉਸ ਨੂੰ ਸ਼ੁਰੂ ਕੀਤਾ। ਤੁਹਾਡੀ ਸਰਕਾਰ ਵੇਲੇ ਇਸੇ ਮਾਡਲ ਨੂੰ ਸ਼ੁਰੂ ਕੀਤਾ ਗਿਆ ਸੀ, ਥਾਪਰ ਮਾਡਲ ਦੇ ਜ਼ਰੀਏ। ਬਾਕੀ ਜੇ ਮੈਂ ਗੱਲ ਕਰਾਂ ਕਿ ਬਾਬਾ ਜੀ ਤਾਂ ਹਮੇਸ਼ਾ ਰਾਤ ਦਿਨ ਸੇਵਾ ਦੇ ਵਿੱਚ ਲੱਗੇ ਹੋਏ ਨੇ, ਹਮੇਸ਼ਾ ਇਸੇ ਤਰ੍ਹਾਂ ਲੱਗੇ ਰਹਿਣਗੇ। ਅੱਜ ਵੀ ਲੁਧਿਆਣੇ ਬੁੱਢੇ ਨਾਲੇ ਦੀ ਜਿਹੜੀ ਸੇਵਾ ਚੱਲਦੀ ਹੈ, ਇਸੇ ਤਰ੍ਹਾਂ ਚੱਲਦੀ ਰਹੂਗੀ। ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਕਿਸੇ ਵੀ ਤਰ੍ਹਾਂ ਦੀਆਂ ਠੇਸ ਨਹੀਂ ਪਹੁੰਚਾ ਸਕਦੀਆਂ। ਆਸ ਕਰਦੇ ਹਾਂ ਕਿ ਤੁਸੀਂ ਆਪਣੀ ਗਲਤੀ ਦਾ ਅਹਿਸਾਸ ਮੰਨੋਗੇ, ਭਾਵੇਂ ਕਿ ਰਾਜਨੀਤਿਕ ਮਜਬੂਰੀ ਕਰਕੇ ਤੁਸੀਂ ਇਹ ਆਪਣੇ ਜਿਹੜੇ ਸ਼ਬਦ ਬੋਲੇ ਹੋਣਗੇ, ਪਰ ਅੰਦਰੋਂ ਤੁਸੀਂ ਵੀ ਬਾਬਾ ਜੀ ਦੇ ਨਾਲ ਹੋਵੋਗੇ। ਤੁਸੀਂ ਤੁਹਾਨੂੰ ਜ਼ਰੂਰ ਇੱਕ ਦਿਨ ਅਹਿਸਾਸ ਹੋਵੇਗਾ ਤਾਂ ਤੁਸੀਂ ਖੁਦ ਕਹੋਗੇ ਕਿ ਸੰਤ ਸੀਚੇਵਾਲ ਜੀ ਬਾਬੇ ਨਾਨਕ ਦੇ ਸੇਵਾਦਾਰ ਵਜੋਂ ਸੇਵਾ ਨਿਭਾ ਰਹੇ ਆ, ਤਾਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਹਮੇਸ਼ਾ ਕਰਦੇ ਰਹਾਂਗੇ। ਧੰਨਵਾਦ।